ਮੇਰਠ ਦੇ ਵਿੱਚ ਵਿਦਰੋਹ ਕਰਨ ਦੀ ਜ਼ਿੰਮੇਵਾਰੀ ਵਿਸ਼ਨੂੰ ਗਣੇਸ਼ ਪਿੰਗਲੇ, ਭਾਈ ਫੂਲਾ ਸਿੰਘ ਅਤੇ ਭਾਈ ਈਸਰ ਸਿੰਘ ਦੀ ਲਗਾਈ ਗਈ। ਇਹਨਾਂ ਦੁਆਰਾ ਮੇਰਠ ਦੇ ਵਿੱਚ ਜਿਹੜੀਆਂ ਰੈਜੀਮੈਂਟਾਂ ਤੇ ਰਸਾਲੇ ਤੈਨਾਤ ਸੀ, ਜਿਨ੍ਹਾਂ ਦੇ ਵਿੱਚੋਂ 128ਵੀਂ ਪਾਇਨੀਅਰ ਰੈਜੀਮੈਂਟ ਅਤੇ 12ਵਾਂ ਰਸਾਲਾ, ਇਹਨਾਂ ਦੋਨਾਂ ਨੇ ਹੀ ਮੇਰਠ ਵਿੱਚ ਵਿਦਰੋਹ ਕਰਨਾ ਸੀ। ਇੱਥੋਂ ਜਿਹੜੇ ਹੈਗੇ ਆ, ਮੇਰਠ ਉੱਪਰ ਪੂਰੀ ਤਰ੍ਹਾਂ ਕਬਜ਼ਾ ਕਰਨ ਤੋਂ ਬਾਅਦ 100 ਸੈਨਿਕਾਂ ਨੇ ਲਾਹੌਰ ਜਾਣਾ ਸੀ। ਲਾਹੌਰ ਤੋਂ ਬਾਅਦ ਬੰਨੂ, ਕੋਹਾਟ ਤੇ ਦੀਨਾਪੁਰ ਦੀਆਂ ਛਾਉਣੀਆਂ ਦੇ ਉੱਪਰ ਕਬਜ਼ਾ ਕਰਨਾ ਸੀ ਤੇ ਜਿਹੜੇ ਮੇਰਠ ਦੇ ਵਿੱਚ ਬਾਕੀ ਸੈਨਿਕ ਬਚੇ ਸੀਗੇ, ਉਹਨਾਂ ਨੇ ਦਿੱਲੀ ਵੱਲ ਨੂੰ ਰਵਾਨਾ ਹੋਣਾ ਸੀ ਤੇ ਉਹਨਾਂ ਨੇ ਜਾ ਕੇ ਦਿੱਲੀ ਉੱਪਰ ਕਬਜ਼ਾ ਕਰਨਾ ਸੀ ਤੇ ਫੇਰ ਰਿਪਬਲਿਕ ਦਾ ਐਲਾਨ ਕਰਨਾ ਸੀ। ਇਸ ਤਰ੍ਹਾਂ ਦੇ ਨਾਲ ਬਹੁਤ ਵੱਡੀ ਯੋਜਨਾ ਜਿਹੜੀ ਹੈਗੀ ਹੈ, ਇਹਨਾਂ ਗਦਰੀਆਂ ਨੇ ਬਣਾਈ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਦਾ ਸਾਡਾ ਟੌਪਿਕ ਹੈ ਗਦਰੀਆਂ ਦਾ ਅਮਰੀਕਾ, ਕੈਨੇਡਾ ਅਤੇ ਹੋਰ ਦੇਸ਼ਾਂ ਤੋਂ ਭਾਰਤ ਵਿੱਚ ਪਹੁੰਚਣਾ ਅਤੇ ਗਦਰ ਦੀ ਸ਼ੁਰੂਆਤ। ਗਦਰੀ ਕਿਉਂਕਿ ਬਾਹਰਲੇ ਦੇਸ਼ਾਂ ਦੇ ਵਿੱਚ ਉਹਨਾਂ ਦੇ ਨਾਲ ਜੋ ਵਿਤਕਰਾ ਹੋ ਰਿਹਾ ਸੀ ਤੇ ਭਾਰਤ ਇੱਕ ਗੁਲਾਮ ਦੇਸ਼ ਸੀ, ਇਸ ਨੂੰ ਮਹਿਸੂਸ ਕਰਦੇ ਹੋਏ ਭਾਰਤ ਨੂੰ ਆਜ਼ਾਦ ਕਰਾਉਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਅਮਰੀਕਾ, ਕੈਨੇਡਾ ਅਤੇ ਹੋਰਨਾਂ ਦੇਸ਼ਾਂ ਦੇ ਵਿੱਚੋਂ ਉਹਨਾਂ ਨੇ ਭਾਰਤ ਵੱਲ ਵਹੀਰਾਂ ਘੱਤ ਦਿੱਤੀਆਂ। ਉਹ ਕਿਸੇ ਵੀ ਹੱਦ ਤੱਕ ਜਾਣ ਲਈ ਤਿਆਰ ਸਨ। ਮੌਤ ਲਾੜੀ ਨੂੰ ਵਿਆਹੁਣ ਲਈ ਹਰ ਸਮੇਂ ਉਹ ਤਤਪਰ ਸਨ। ਪਰ ਦੇਸ਼ ਆਜ਼ਾਦ ਹੋਣਾ ਚਾਹੀਦਾ ਹੈ, ਕਿਉਂਕਿ ਗੁਲਾਮ ਹੋਣ ਕਰਕੇ ਹੀ ਬਾਹਰਲੇ ਦੇਸ਼ਾਂ ਦੇ ਵਿੱਚ ਭਾਰਤੀਆਂ ਨਾਲ, ਪੰਜਾਬੀਆਂ ਨਾਲ, ਖਾਸ ਤੌਰ ਤੇ ਸਿੱਖਾਂ ਦੇ ਨਾਲ ਉੱਥੋਂ ਦੀਆਂ ਹਕੂਮਤਾਂ ਤੇ ਬ੍ਰਿਟਿਸ਼ ਸਰਕਾਰ ਦੁਰਵਿਵਹਾਰ ਕਰਦੀ ਸੀ। ਇਸ ਉਦੇਸ਼ ਦੇ ਲਈ ਕਿ ਭਾਰਤ ਵਿੱਚ ਵੱਡੇ ਪੱਧਰ ਤੇ ਗਦਰ ਫੈਲਾਇਆ ਜਾਏ, ਕਈ ਜਹਾਜ਼ ਜਿਹੜੇ ਹੈ ਉਹ ਵਿਦੇਸ਼ਾਂ ਦੇ ਵਿੱਚੋਂ ਗਦਰੀਆਂ ਦੇ ਭਰ ਭਰ ਕੇ ਭਾਰਤ ਵਿੱਚ ਲਿਆਂਦੇ ਗਏ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਪਹਿਲਾ ਜਹਾਜ਼ ਸੀ ਕਾਮਾਗਾਟਾ ਮਾਰੂ, ਜਿਹੜਾ ਕਿ ਇੱਧਰੋਂ ਹੀ ਸਵਾਰੀਆਂ ਲੈ ਕੇ ਕੈਨੇਡਾ ਗਿਆ ਸੀ। ਜਦੋਂ ਉਹ ਵਾਪਸ ਆਇਆ, ਉਹਦੇ ਵਿੱਚ ਵੀ ਬਹੁਤ ਸਾਰੇ ਯਾਤਰੂਆਂ ਨੂੰ ਗਦਰ ਦੇ ਲਈ ਗਦਰੀਆਂ ਦੁਆਰਾ ਤਿਆਰ ਕਰ ਦਿੱਤਾ ਗਿਆ। ਪਰ ਫੇਰ ਜਦੋਂ ਆਇਆ, ਉਸ ਦੇ ਬਹੁਤ ਸਾਰੇ ਯਾਤਰੂ ਜਿਹੜੇ ਹੈਗੇ ਆ ਗ੍ਰਿਫਤਾਰ ਕਰ ਲਏ ਗਏ ਤੇ 20 ਦੇ ਲਗਭਗ ਯਾਤਰੂਆਂ ਨੂੰ ਪੁਲਿਸ ਦੀ ਗੋਲੀ ਦੇ ਨਾਲ ਸ਼ਹੀਦ ਕਰ ਦਿੱਤਾ ਗਿਆ। ਇਸ ਤੋਂ ਬਾਅਦ ਦੂਜਾ ਸੀ ਕੋਰੀਆ ਨਾਂ ਦਾ ਜਹਾਜ਼। ਇਸ ਨੂੰ ਜਵਾਲਾ ਸਿੰਘ ਬਹੁਤ ਸਾਰੇ ਗਦਰੀਆਂ ਨੂੰ ਲੈ ਕੇ ਭਾਰਤ ਵੱਲ ਰਵਾਨਾ ਹੋਇਆ। ਪਰ ਜਦੋਂ ਇਹ ਜਹਾਜ਼ ਭਾਰਤ ਵਿੱਚ ਪਹੁੰਚਿਆ ਤਾਂ ਪਹੁੰਚਣ ਸਾਰ ਹੀ ਇਸ ਦੇ ਸਾਰੇ ਨੇਤਾਵਾਂ ਨੂੰ ਅਤੇ ਇਸ ਦੇ ਸਾਰੇ ਯਾਤਰੂਆਂ ਨੂੰ ਪੁਲਿਸ ਦੁਆਰਾ ਗ੍ਰਿਫਤਾਰ ਕਰ ਲਿਆ ਗਿਆ।
ਤੀਜਾ ਜਹਾਜ਼ ਸੀ ਤੋਸਾ ਮਾਰੂ, ਜਿਸ ਨੂੰ ਬਾਬਾ ਸੋਹਣ ਸਿੰਘ ਲੈ ਕੇ ਆਇਆ ਸੀ ਗਦਰੀਆਂ ਦੇ ਨਾਲ। ਇਹ ਵੀ ਜਹਾਜ਼ ਜਦੋਂ ਭਾਰਤ ਪਹੁੰਚਿਆ ਤਾਂ ਇਸ ਦੇ ਵੀ ਯਾਤਰੂਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਜਿੰਨੇ ਵੀ ਨੇਤਾ ਸੀਗੇ ਜਿਹੜੇ ਕਿ ਇਹਨਾਂ ਜਹਾਜ਼ਾਂ ਦੌਰਾਨ ਆਏ, ਜ਼ਿਆਦਾਤਰ ਜਿਹੜੇ ਸੀਗੇ ਗ੍ਰਿਫਤਾਰ ਕਰ ਲਏ ਗਏ, ਕਿਉਂਕਿ ਇਹਨਾਂ ਦੀਆਂ ਸੂਚਨਾਵਾਂ ਕੈਨੇਡਾ ਤੇ ਅਮਰੀਕਾ ਦੇ ਵਿੱਚ ਬਹੁਤ ਲੇਟ ਪਹੁੰਚੀਆਂ, ਇਸ ਕਰਕੇ ਗਦਰੀ ਜ਼ਿਆਦਾ ਗ੍ਰਿਫਤਾਰ ਹੋ ਗਏ। ਪਰ ਬਾਅਦ ਦੇ ਵਿੱਚ ਜਦੋਂ ਗਦਰੀਆਂ ਨੂੰ ਪਤਾ ਲੱਗਿਆ ਤਾਂ ਉਹਨਾਂ ਦੁਆਰਾ ਭਾਰਤ ਪਹੁੰਚਣ ਦੇ ਲਈ ਕੋਲੰਬੋ ਵਾਲਾ ਰਸਤਾ ਜਿਹੜਾ ਹੈਗਾ ਉਸ ਨੂੰ ਅਖਤਿਆਰ ਕੀਤਾ ਗਿਆ। ਚੌਥਾ ਜਹਾਜ਼ ਜਿਹੜਾ ਸੀਗਾ, ਫੇਰ ਇੱਕ ਜਾਪਾਨੀ ਜਹਾਜ਼ ਆਇਆ, ਉਹਦਾ ਨਾਂ ਸੀ ਮਿਸ਼ੀਮਾ ਮਾਰੂ। ਪਰ ਇਹ ਜਹਾਜ਼ ਜਿਹੜਾ ਸੀ ਕੋਲੰਬੋ ਦੀ ਬੰਦਰਗਾਹ ਤੇ ਰੁਕਿਆ, ਉੱਥੋਂ ਹੀ ਭਾਰਤ ਦੇ ਵਿੱਚ ਇਹਦੇ ਯਾਤਰੂਆਂ ਦੀ ਐਂਟਰੀ ਅੱਗੇ ਹੁੰਦੀ ਹੈ। ਸਰਕਾਰ ਨੇ ਬਹੁਤ ਜ਼ਿਆਦਾ ਸਖਤੀ ਕੀਤੀ, ਪਰ ਅੰਗਰੇਜ਼ ਸਰਕਾਰ ਨੂੰ ਇਹ ਨਹੀਂ ਸੀ ਪਤਾ ਕਿ ਦੱਖਣ ਦਾ ਰਸਤਾ ਵੀ ਗਦਰੀ ਅਪਣਾ ਸਕਦੇ ਹਨ। ਹਜ਼ਾਰਾਂ ਗਦਰੀਆਂ ਦੀ ਭਾਰਤ ਦੇ ਵਿੱਚ ਦੱਖਣ ਦੇ ਰਸਤੇ ਦੁਆਰਾ ਐਂਟਰੀ ਹੁੰਦੀ ਹੈ। ਹੁਣ ਸਰਕਾਰ ਨੇ ਇੰਨੀ ਜ਼ਿਆਦਾ ਸਖਤੀ ਕੀਤੀ ਸੀ ਕਿ ਸਰਕਾਰ ਦੀ ਸਖਤੀ ਕਰਕੇ ਬਹੁਤ ਵੱਡੀ ਸੰਖਿਆ ਦੇ ਵਿੱਚ ਗਦਰੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੋ ਜਿਹੜੇ ਗਦਰੀ ਬਚ ਗਏ, ਉਹਨਾਂ ਦੇ ਵਿੱਚ ਕਰਤਾਰ ਸਿੰਘ ਸਰਾਭਾ ਇੱਕ ਸੀ। ਉਸ ਦੇ ਲਈ ਸਭ ਤੋਂ ਵੱਡੀ ਸਮੱਸਿਆ ਸੀ ਕਿ ਗਦਰੀਆਂ ਨੂੰ ਹੁਣ ਕਿਵੇਂ ਇਕੱਠਾ ਕੀਤਾ ਜਾਏ। ਸੋ ਤਿੰਨ ਉਹਦੇ ਅੱਗੇ ਚੁਣੌਤੀਆਂ ਸੀਗੀਆਂ। ਪਹਿਲੀ, ਗਦਰੀ ਜਿਹੜੇ ਹੈਗੇ ਆ ਖਿੰਡੇ ਹੋਏ ਆ, ਉਹਨਾਂ ਨੂੰ ਇਕੱਠਾ ਕਿਵੇਂ ਕੀਤਾ ਜਾਏ। ਦੂਜੀ ਚੁਣੌਤੀ ਸੀ ਗਦਰ ਲਹਿਰ ਦਾ ਪ੍ਰਚਾਰ ਕਰਨਾ, ਛਾਉਣੀਆਂ ਤੱਕ ਗਦਰ ਲਹਿਰ ਦਾ ਸੰਦੇਸ਼ ਪਹੁੰਚਾਉਣਾ ਤੇ ਸੈਨਿਕਾਂ ਨੂੰ ਗਦਰ ਦੇ ਲਈ ਤਿਆਰ ਕਰਨਾ। ਤੀਜਾ ਸੀਗਾ ਹਥਿਆਰ ਤੇ ਪੈਸਾ ਇਕੱਠਾ ਕਰਨਾ, ਕਿਉਂਕਿ ਗਦਰੀ ਜਿੰਨੇ ਹਥਿਆਰ ਲੈ ਕੇ ਆਏ ਸੀ ਬਾਹਰੋਂ, ਉਹ ਸਾਰੇ ਹਥਿਆਰ ਜਿਹੜੇ ਹੈਗੇ ਆ ਜ਼ਿਆਦਾਤਰ ਫੜੇ ਗਏ ਜਾਂ ਸਮੁੰਦਰਾਂ ਦੇ ਵਿੱਚ ਸੁੱਟ ਦਿੱਤੇ ਗਏ। ਇਹ ਨਹੀਂ ਹੈ ਕਿ ਗਦਰੀਆਂ ਨੇ ਹਥਿਆਰ ਨਹੀਂ ਲਿਆਂਦੇ, ਬਹੁਤ ਸਾਰੇ ਹਥਿਆਰ ਲਿਆਂਦੇ ਸੀਗੇ। ਇੱਥੋਂ ਤੱਕ ਕਿ ਜਰਮਨ ਤੇ ਜਾਪਾਨੀ ਕੰਪਨੀਆਂ ਵੀ ਗਦਰੀਆਂ ਦੀ ਪੂਰੀ ਸਹਾਇਤਾ ਕਰ ਰਹੀਆਂ ਸਨ। ਦੋ ਵਾਰੀ ਜਹਾਜ਼ਾਂ ਦੇ ਵਿੱਚ ਬਾਹਰੋਂ ਹਥਿਆਰ ਜਿਹੜੇ ਹੈਗੇ ਆ ਲਿਆਉਣ ਦਾ ਯਤਨ ਹੋਇਆ, ਜਿਨ੍ਹਾਂ ਵਿੱਚੋਂ ਪਹਿਲੀ ਵਾਰੀ ਅਮਰੀਕਾ ਤੋਂ 5000 ਰਿਵਾਲਵਰ ਜਿਹੜੇ ਸੀਗੇ ਉਹ ਭਾਰਤ ਆਉਣੇ ਸਨ। ਜਹਾਜ਼ ਦਾ ਨਾਂ ਸੀ ਹੈਨਰੀ ਐਸ। ਉਸ ਜਹਾਜ਼ ਉੱਤੇ ਅਮਰੀਕਨ ਅਤੇ ਬ੍ਰਿਟਿਸ਼ ਕੰਪਨੀਆਂ ਦਾ ਸ਼ੱਕ ਹੋ ਗਿਆ ਤੇ ਉਸ ਨੂੰ ਫੜ ਲਿਆ ਗਿਆ ਤੇ ਸਾਰੇ ਹਥਿਆਰ ਜਿਹੜੇ ਹੈਗੇ ਆ ਜ਼ਬਤ ਕਰ ਲਏ ਗਏ। ਦੂਜਾ ਜਹਾਜ਼ ਸੀ ਐਨੀ ਲਾਰਸਨ, ਇਹਦੇ ਵਿੱਚ ਵੀ ਬਹੁਤ ਸਾਰੇ ਹਥਿਆਰ ਲਿਆਂਦੇ ਗਏ। ਇਸ ਦਾ ਮਕਸਦ ਸੀ ਕਿ ਬੰਗਾਲ ਦੇ ਵਿੱਚ ਜਿਹੜਾ ਸੁੰਦਰਬਨ ਦਾ ਇਲਾਕਾ ਹੈ, ਉੱਥੇ ਹਥਿਆਰ ਜਿਹੜੇ ਹੈਗੇ ਆ ਗਦਰੀਆਂ ਨੂੰ ਦੇ ਦਿੱਤੇ ਜਾਣ। ਪਰ ਇਸ ਜਹਾਜ਼ ਦੀ ਵੀ ਪਹਿਲਾਂ ਹੀ ਜਾਸੂਸੀ ਜਿਹੜੀ ਆ ਹੋ ਗਈ, ਜਿਸ ਕਰਕੇ ਇਹ ਜਹਾਜ਼ ਵੀ ਭਾਰਤ ਵਿੱਚ ਹਥਿਆਰ ਸੁੱਟਣ ਤੋਂ ਖੁੰਝ ਗਿਆ। ਸੋ ਇਸ ਤਰ੍ਹਾਂ ਦੇ ਨਾਲ ਫਿਰ ਜਾਪਾਨੀ ਅਤੇ ਜਰਮਨ ਦੇ ਜਿਹੜੇ ਲੋਕ ਸੀਗੇ ਜਾਂ ਜਹਾਜ਼ ਜਿਹੜੇ ਆ ਰਹੇ ਸਨ, ਉਹ ਭਾਰਤ ਵਿੱਚ ਨਹੀਂ ਆ ਸਕੇ ਤੇ ਕੋਈ ਵੀ ਹੋਰ ਹਥਿਆਰ ਜਿਹੜਾ ਸੀਗਾ, ਉਹ ਭਾਰਤ ਵਿੱਚ ਨਹੀਂ ਪਹੁੰਚ ਸਕਿਆ। ਪਰ ਫਿਰ ਵੀ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਕਰਤਾਰ ਸਿੰਘ ਸਰਾਭਾ ਤੇ ਉਹਦੇ ਸਾਥੀ ਜਿਹੜੇ ਸੀਗੇ, ਉਹਨਾਂ ਸਾਰਿਆਂ ਨੇ ਹਿੰਮਤ ਨਹੀਂ ਹਾਰੀ ਤੇ ਆਪਣਾ ਮਿਸ਼ਨ ਜਿਹੜਾ ਹੈਗਾ ਜਾਰੀ ਰੱਖਿਆ। ਪਰ ਉਹਨਾਂ ਦੇ ਲਈ ਇੱਕ ਵੱਡੀ ਚੁਣੌਤੀ ਇਹ ਵੀ ਸੀ ਕਿ ਉਹ ਲੜਾਈ ਜਿਹੜੀ ਕਿ ਕਈ ਸਾਲ ਬਾਅਦ ਸ਼ੁਰੂ ਹੋਣੀ ਸੀ, ਵਰਲਡ ਵਾਰ, ਉਹ ਪਹਿਲਾਂ ਸ਼ੁਰੂ ਹੋ ਗਈ। ਇਸ ਕਰਕੇ ਹੁਣ ਉਹ ਵੀ ਥੋੜ੍ਹੇ ਸਮੇਂ ਦੇ ਵਿੱਚ ਗਦਰ ਜਿਹੜਾ ਹੈਗਾ ਭਾਰਤ ਦੇ ਵਿੱਚ ਕਰਨਾ ਸੀ, ਉਸ ਨੂੰ ਅੰਤਮ ਅੰਜਾਮ ਦੇਣਾ ਸੀ। ਇਹਦੇ ਨਾਲ ਹੀ ਇੱਕ ਹੋਰ ਚੁਣੌਤੀ ਵੀ ਸਾਹਮਣੇ ਆ ਗਈ ਕਿ ਜਿਹੜੀਆਂ ਭਾਰਤੀ ਛਾਉਣੀਆਂ ਦੇ ਵਿੱਚ ਦੇਸੀ ਸਿਪਾਹੀ ਸੀ, ਜਿਹੜੇ ਗਦਰੀਆਂ ਦੇ ਸੰਪਰਕ ਵਿੱਚ ਸੀਗੇ, ਉਹਨਾਂ ਦੀਆਂ ਪਲਟਨਾਂ ਤੇ ਉਹਨਾਂ ਦੇ ਰਸਾਲੇ ਜਿਹੜੇ ਸੀਗੇ, ਉਹ ਵੀ ਫਟਾਫਟ ਅੰਗਰੇਜ਼ ਜਿਹੜੇ ਆ ਭਾਰਤ ਦੇ ਵਿੱਚੋਂ ਵਿਦੇਸ਼ਾਂ ਦੇ ਵਿੱਚ ਭੇਜ ਰਹੇ ਸਨ। ਐਸੇ ਤਰ੍ਹਾਂ ਦੀ ਇੱਕ ਖਬਰ ਫਿਰੋਜ਼ਪੁਰ ਛਾਉਣੀ ਬਾਰੇ ਕਰਤਾਰ ਸਿੰਘ ਸਰਾਭਾ ਨੂੰ ਮਿਲੀ ਕਿ ਜਿਹੜਾ ਉੱਥੇ ਰਸਾਲਾ ਤੇ ਪਲਟਨ ਲੱਗੇ ਹੋਏ ਆ, 1 ਮਾਰਚ 1915 ਨੂੰ ਉਹਨਾਂ ਨੇ ਫਰਾਂਸ ਨੂੰ ਚਲੇ ਜਾਣਾ ਹੈ। ਹੁਣ ਉਹਨਾਂ ਹੀ ਸੈਨਿਕਾਂ ਦੇ ਨਾਲ ਕਰਤਾਰ ਸਿੰਘ ਸਰਾਭੇ ਦੀ ਨੇੜਤਾ ਸੀ। ਮੰਨਿਆ ਜਾਂਦਾ ਹੈ ਕਿ ਕਰਤਾਰ ਸਿੰਘ ਸਰਾਭਾ ਕਈ ਵਾਰੀ ਫਿਰੋਜ਼ਪੁਰ ਛਾਉਣੀ ਦੇ ਵਿੱਚ ਤੇ ਹੋਰ ਛਾਉਣੀਆਂ ਦੇ ਵਿੱਚ ਗਿਆ ਤੇ ਉੱਥੋਂ ਦੇ ਸੈਨਿਕਾਂ ਨੂੰ ਬਗਾਵਤ ਕਰਨ ਦੇ ਲਈ ਪ੍ਰੇਰਿਤ ਕੀਤਾ। ਫਿਰੋਜ਼ਪੁਰ ਛਾਉਣੀ ਦੇ 300 ਦੇ ਲਗਭਗ ਸੈਨਿਕ ਤਿਆਰ ਹੋ ਗਏ। ਇੱਥੋਂ ਤੱਕ ਕਿ ਜਿਹੜਾ ਅਸਲੇ ਖਾਨੇ ਦੀ ਪਲਟਨ ਸੀ, ਉਹ ਵੀ ਅਸਲੇ ਖਾਨੇ ਦੀਆਂ ਚਾਬੀਆਂ ਦੇਣ ਦੇ ਲਈ ਵੀ ਤਿਆਰ ਹੋ ਗਏ ਕਿ ਤੁਸੀਂ ਬਾਹਰੋਂ ਅਟੈਕ ਕਰੋ, ਅਸੀਂ ਅਸਲੇ ਖਾਨੇ ਦੀਆਂ ਚਾਬੀਆਂ ਜਿਹੜੀਆਂ ਹੈਗੀਆਂ ਤੁਹਾਨੂੰ ਦੇ ਦੇਵਾਂਗੇ। ਇੱਥੇ ਇਹ ਵੀ ਦੱਸਣਯੋਗ ਹੈ ਕਿ ਫਿਰੋਜ਼ਪੁਰ ਛਾਉਣੀ ਦਾ ਅਸਲਾ ਖਾਨਾ, ਜਿਸ ਨੂੰ ਮੈਗਜ਼ੀਨ ਕਿਹਾ ਜਾਂਦਾ ਸੀ, ਉੱਤਰੀ ਭਾਰਤ ਦਾ ਸਭ ਤੋਂ ਵੱਡਾ ਸੀਗਾ। ਜਿੰਨੀ ਸਪਲਾਈ ਹੁੰਦੀ ਸੀ ਅਸਲੇ ਦੀ, ਸਾਰੀ ਫਿਰੋਜ਼ਪੁਰ ਛਾਉਣੀ ਤੋਂ ਹੁੰਦੀ ਸੀ। ਜੇਕਰ ਗਦਰੀ ਫਿਰੋਜ਼ਪੁਰ ਛਾਉਣੀ ਉੱਤੇ ਕਬਜ਼ਾ ਕਰਨ ਵਿੱਚ ਕਾਮਯਾਬ ਹੋ ਜਾਂਦੇ ਆ, ਤਾਂ ਸਾਰਾ ਅਸਲਾ ਜਿਹੜਾ ਹੈਗਾ ਗਦਰੀਆਂ ਦੇ ਕਮਾਂਡ ਵਿੱਚ ਹੋਣਾ ਸੀ ਤੇ ਗਦਰੀ ਉਹਦੇ ਨਾਲ ਬਹੁਤ ਵੱਡੀ ਬਗਾਵਤ ਨੂੰ ਅੰਜਾਮ ਦੇ ਸਕਦੇ ਸਨ।
ਹੁਣ ਇਸ ਦੇ ਲਈ ਸਾਰੇ ਕੁਝ ਨੂੰ ਦੇਖਦੇ ਹੋਏ 12 ਫਰਵਰੀ 1915 ਨੂੰ ਇੱਕ ਮੀਟਿੰਗ ਹੁੰਦੀ ਹੈ। ਉਸ ਮੀਟਿੰਗ ਦੇ ਵਿੱਚ ਗਦਰੀਆਂ ਨੇ ਫੈਸਲਾ ਕੀਤਾ ਕਿ 21 ਫਰਵਰੀ 1915 ਨੂੰ ਸਾਰੀਆਂ ਛਾਉਣੀਆਂ ਦੇ ਵਿੱਚ ਬਗਾਵਤ ਕਰ ਦਿੱਤੀ ਜਾਏ। 15 ਫਰਵਰੀ ਤੱਕ ਸਾਰੀਆਂ ਛਾਉਣੀਆਂ ਦੇ ਵਿੱਚ ਸੰਦੇਸ਼ ਪਹੁੰਚ ਚੁੱਕਿਆ ਸੀ। 17 ਫਰਵਰੀ ਤੱਕ ਪਹੁੰਚਦੇ ਪਹੁੰਚਦੇ ਇਹ ਸਾਰੀ ਖਬਰ ਜਿਹੜੀ ਹੈਗੀ ਆ ਲੀਕ ਹੋ ਗਈ, ਕਿਉਂਕਿ ਇੱਕ ਗਦਾਰ ਵਿਅਕਤੀ, ਉਹਦਾ ਨਾਂ ਸੀ ਕਿਰਪਾਲ ਸਿੰਘ, ਜਿਹੜਾ ਕਿ ਗਦਰੀਆਂ ਦੇ ਵਿੱਚ ਸ਼ਾਮਲ ਹੋ ਗਿਆ। ਉਸ ਨੇ ਸਾਰੀ ਖੁਫੀਆ ਰਿਪੋਰਟ ਬ੍ਰਿਟਿਸ਼ ਸਰਕਾਰ ਨੂੰ ਦੇ ਦਿੱਤੀ ਕਿ ਭਾਰਤ ਦੀਆਂ ਛਾਉਣੀਆਂ ਦੇ ਵਿੱਚ 21 ਫਰਵਰੀ 1915 ਨੂੰ ਬਗਾਵਤ ਹੋਣ ਜਾ ਰਹੀ ਹੈ। ਤਾਂ ਬ੍ਰਿਟਿਸ਼ ਸਰਕਾਰ ਚੁਕੰਨੀ ਹੋ ਗਈ। ਕਰਤਾਰ ਸਿੰਘ ਸਰਾਭੇ ਨੇ ਆਪਣੇ ਸਾਥੀਆਂ ਨੂੰ ਸਮਝਾਇਆ ਤੇ ਤੁਰੰਤ ਮੀਟਿੰਗ ਕੀਤੀ ਕਿ ਤਰੀਕ ਜਿਹੜੀ ਹੈਗੀ ਆ ਉਹ 19 ਫਰਵਰੀ 1915 ਰੱਖ ਦਿੱਤੀ। ਹੁਣ ਇਸ ਦਿਨ ਇਹ ਫੈਸਲਾ ਕੀਤਾ ਗਿਆ ਕਿ ਜਿੰਨੇ ਵੀ ਸੈਨਿਕ ਜਿਹੜੇ ਹੈਗੇ ਆ, ਸੰਪਰਕ ਵਿੱਚ ਹੈਗੇ ਆ, ਉਹਨਾਂ ਸਾਰੀਆਂ ਛਾਉਣੀਆਂ ਦੇ ਵਿੱਚ ਬਗਾਵਤ ਜਿਹੜੀ ਆ ਕੀਤੀ ਜਾਏਗੀ। ਵੱਖ-ਵੱਖ ਆਗੂਆਂ ਦੀਆਂ ਡਿਊਟੀਆਂ ਜਿਹੜੀਆਂ ਸੀਗੀਆਂ, ਉਹ ਵੱਖ-ਵੱਖ ਥਾਵਾਂ ਤੇ ਲਗਾ ਦਿੱਤੀਆਂ ਗਈਆਂ। ਜਿਵੇਂ ਮੇਰਠ ਦੇ ਵਿੱਚ ਵਿਦਰੋਹ ਕਰਨ ਦੀ ਜ਼ਿੰਮੇਵਾਰੀ ਵਿਸ਼ਨੂੰ ਗਣੇਸ਼ ਪਿੰਗਲੇ, ਭਾਈ ਫੂਲਾ ਸਿੰਘ ਅਤੇ ਭਾਈ ਈਸਰ ਸਿੰਘ ਦੀ ਲਗਾਈ ਗਈ। ਇਹਨਾਂ ਦੁਆਰਾ ਮੇਰਠ ਦੇ ਵਿੱਚ ਜਿਹੜੀਆਂ ਰੈਜੀਮੈਂਟਾਂ ਤੇ ਰਸਾਲੇ ਤੈਨਾਤ ਸੀ, ਜਿਨ੍ਹਾਂ ਦੇ ਵਿੱਚੋਂ 128ਵੀਂ ਪਾਇਨੀਅਰ ਰੈਜੀਮੈਂਟ ਅਤੇ 12ਵਾਂ ਰਸਾਲਾ, ਇਹਨਾਂ ਦੋਨਾਂ ਨੇ ਹੀ ਮੇਰਠ ਵਿੱਚ ਵਿਦਰੋਹ ਕਰਨਾ ਸੀ। ਇੱਥੋਂ ਜਿਹੜੇ ਹੈਗੇ ਆ ਮੇਰਠ ਉੱਪਰ ਪੂਰੀ ਤਰ੍ਹਾਂ ਕਬਜ਼ਾ ਕਰਨ ਤੋਂ ਬਾਅਦ 100 ਸੈਨਿਕਾਂ ਨੇ ਲਾਹੌਰ ਜਾਣਾ ਸੀ। ਲਾਹੌਰ ਤੋਂ ਬਾਅਦ ਬੰਨੂ, ਕੋਹਾਟ ਤੇ ਦੀਨਾਪੁਰ ਦੀਆਂ ਛਾਉਣੀਆਂ ਦੇ ਉੱਪਰ ਕਬਜ਼ਾ ਕਰਨਾ ਸੀ ਤੇ ਜਿਹੜੇ ਮੇਰਠ ਦੇ ਵਿੱਚ ਬਾਕੀ ਸੈਨਿਕ ਬਚੇ ਸੀਗੇ, ਉਹਨਾਂ ਨੇ ਦਿੱਲੀ ਵੱਲ ਨੂੰ ਰਵਾਨਾ ਹੋਣਾ ਸੀ ਤੇ ਉਹਨਾਂ ਨੇ ਜਾ ਕੇ ਦਿੱਲੀ ਉੱਪਰ ਕਬਜ਼ਾ ਕਰਨਾ ਸੀ ਤੇ ਫੇਰ ਰਿਪਬਲਿਕ ਦਾ ਐਲਾਨ ਕਰਨਾ ਸੀ। ਇਸ ਤਰ੍ਹਾਂ ਦੇ ਨਾਲ ਬਹੁਤ ਵੱਡੀ ਯੋਜਨਾ ਜਿਹੜੀ ਹੈਗੀ ਹੈ ਇਹਨਾਂ ਗਦਰੀਆਂ ਨੇ ਬਣਾਈ। ਇਸੇ ਦੌਰਾਨ ਅਫਗਾਨਿਸਤਾਨ ਦੇ ਵਿੱਚ ਅੰਤਰਿਮ ਸਰਕਾਰ ਦਾ ਵੀ ਗਠਨ ਕਰ ਲਿਆ ਗਿਆ, ਜਿਸ ਦੇ ਵਿੱਚ ਰਾਜਾ ਮਹਿੰਦਰ ਪ੍ਰਤਾਪ ਨੂੰ ਦੇਸ਼ ਦਾ ਰਾਸ਼ਟਰਪਤੀ ਅਤੇ ਬਰਕਤੁੱਲਾ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਵੀ ਘੋਸ਼ਿਤ ਕਰ ਦਿੱਤਾ ਗਿਆ। ਫਿਰੋਜ਼ਪੁਰ ਦੇ ਵਿੱਚ ਖੁਦ ਜਿਹੜਾ ਹੈ ਕਰਤਾਰ ਸਿੰਘ ਸਰਾਭਾ ਕਮਾਂਡ ਕਰ ਰਿਹਾ ਸੀ। ਇਸੇ ਤਰ੍ਹਾਂ ਬਾਕੀ ਵੀ ਛੋਟੀਆਂ ਵੱਡੀਆਂ ਛਾਉਣੀਆਂ ਤੇ ਵੱਖ-ਵੱਖ ਗਦਰੀ ਜਿਹੜੇ ਹੈਗੇ ਆ ਬਗਾਵਤ ਲਈ ਭੇਜ ਦਿੱਤੇ ਗਏ ਸਨ। ਮੇਰਠ ਦੇ ਵਿੱਚ ਵੀ ਬਗਾਵਤ 19 ਫਰਵਰੀ 1915 ਨੂੰ ਹੋਣੀ ਸੀ। ਇਸ ਕਰਕੇ ਉੱਥੇ ਬਗਾਵਤ ਜਿਹੜੀ ਹੈਗੀ ਆ ਨਹੀਂ ਹੋ ਪਾਈ, ਕਿਉਂਕਿ ਸੈਨਿਕ ਜਿਹੜੇ ਹੈਗੇ ਆ ਉਹਨਾਂ ਨੂੰ ਤਿਆਰ ਹੀ ਨਹੀਂ ਕੀਤਾ ਜਾ ਸਕਿਆ। ਤੇ ਆਖਰ 23 ਮਾਰਚ 1915 ਨੂੰ ਛਾਉਣੀ ਦੇ ਹੀ ਇੱਕ ਸਿਪਾਹੀ ਨਾਦਰ ਖਾਂ ਦੁਆਰਾ ਵਿਸ਼ਨੂੰ ਗਣੇਸ਼ ਪਿੰਗਲੇ ਨੂੰ ਗ੍ਰਿਫਤਾਰ ਕਰਵਾ ਦਿੱਤਾ ਗਿਆ ਤੇ ਕੁਝ ਸਮੇਂ ਬਾਅਦ ਅਦਾਲਤ ਨੇ ਉਸ ਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ।
ਹੁਣ ਜਦੋਂ ਅਸੀਂ ਫਿਰੋਜ਼ਪੁਰ ਛਾਉਣੀ ਦੀ ਗੱਲ ਕਰਦੇ ਹਾਂ ਤਾਂ 19 ਫਰਵਰੀ ਦੀ ਰਾਤ ਨੂੰ ਕਰਤਾਰ ਸਿੰਘ ਸਰਾਭੇ ਦੀ ਕਮਾਂਡ ਹੇਠ ਤਕਰੀਬਨ 50 ਤੋਂ 60 ਜਿਹੜੇ ਗਦਰੀ ਸੀਗੇ, ਉਹ ਫਿਰੋਜ਼ਪੁਰ ਬਾਈ ਟ੍ਰੇਨ ਪਹੁੰਚ ਗਏ। ਹੁਣ ਉਹ ਸਿੱਧੇ ਤੌਰ ਤੇ ਨਹੀਂ ਗਏ ਸੀਗੇ, ਬਲਕਿ ਉਹਨਾਂ ਦੇ ਪਾਸ ਢੋਲਕੀਆਂ ਅਤੇ ਹਾਰਮੋਨੀਅਮ ਸਨ। ਉਹਨਾਂ ਨੇ ਭੇਸ ਧਾਰਿਆ ਹੋਇਆ ਸੀ ਕਿ ਉਹ ਤਾਂ ਸ਼ਬਦ ਕੀਰਤਨ ਦੇ ਲਈ ਜਾ ਰਹੇ ਹਨ ਤੇ ਸਾਰੇ ਜਿਹੜੇ ਹੈਗੇ ਆ ਸਟੇਸ਼ਨ ਤੋਂ ਐਸੇ ਤਰ੍ਹਾਂ ਸ਼ਬਦ ਗਾਉਂਦੇ ਗਏ ਤੇ ਚਾਂਦਮਾਰੀ ਦੇ ਵਿੱਚ ਪਹੁੰਚ ਗਏ। ਤੇ ਬ੍ਰਿਟਿਸ਼ ਸਰਕਾਰ ਜਿਹੜੀ ਸੀਗੀ, ਉਸ ਨੂੰ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਨਹੀਂ ਹੋਇਆ। ਤੇ ਬ੍ਰਿਟਿਸ਼ ਸਰਕਾਰ ਨੂੰ ਕਿਉਂਕਿ ਪਹਿਲਾਂ ਹੀ ਖਬਰ ਲੱਗ ਚੁੱਕੀ ਸੀ ਕਿ ਵਿਦਰੋਹ ਹੋਣ ਵਾਲਾ ਹੈ, ਇਸ ਕਰਕੇ ਅਸਲੇ ਖਾਨੇ ਦੀਆਂ ਚਾਬੀਆਂ ਜਿਹੜੀਆਂ ਸੀਗੀਆਂ, ਉਹ ਸਾਰੀਆਂ ਭਾਰਤੀ ਸਿਪਾਹੀਆਂ ਤੋਂ ਲੈ ਲਈਆਂ ਗਈਆਂ ਤੇ ਅੱਠ ਸਿਪਾਹੀਆਂ ਨੂੰ ਨੌਕਰੀ ਤੋਂ ਕੱਢ ਕੇ 19 ਤਰੀਕ ਨੂੰ ਬ੍ਰਿਟਿਸ਼ ਸਰਕਾਰ ਦੁਆਰਾ ਘਰਾਂ ਨੂੰ ਭੇਜ ਦਿੱਤਾ ਗਿਆ। ਤੇ ਜਿਹੜੀ ਰਸਾਲਾ ਉੱਥੇ ਕੰਮ ਕਰ ਰਹੀ ਸੀ ਸੈਨਾ, ਜਿਸ ਦੇ 300 ਦੇ ਲਗਭਗ ਸੈਨਿਕ ਜਿਹੜੇ ਆ ਕਰਤਾਰ ਸਿੰਘ ਸਰਾਭੇ ਦੇ ਨਾਲ ਮਿਲੇ ਹੋਏ ਸਨ, ਉਹਨਾਂ ਸੈਨਿਕਾਂ ਦੇ ਨਾਲ ਜਦੋਂ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਵੀ ਵਿਦਰੋਹ ਕਰਨ ਤੋਂ ਅਸਮਰੱਥਾ ਪ੍ਰਗਟ ਕੀਤੀ, ਕਿਉਂਕਿ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਸਾਰੇ ਹਥਿਆਰ ਜਿਹੜੇ ਹੈਗੇ ਆ, ਉਹ ਅੰਗਰੇਜ਼ਾਂ ਨੇ ਲੈ ਲਏ ਹਨ। ਇਸ ਕਰਕੇ ਉਹਨਾਂ ਸਿਪਾਹੀਆਂ ਨੇ ਵਿਦਰੋਹ ਕਰਨ ਤੋਂ ਹੱਥ ਖੜ੍ਹੇ ਕਰ ਦਿੱਤੇ। ਤੇ ਕਰਤਾਰ ਸਿੰਘ ਸਰਾਭਾ ਬਹੁਤ ਉਦਾਸ ਹੋਇਆ ਜਦੋਂ ਉਸਨੂੰ ਖਬਰ ਦਿੱਤੀ ਗਈ ਕਿ ਹੁਣ ਬਗਾਵਤ ਜਿਹੜੀ ਹੈਗੀ ਹੈ ਅੰਦਰ ਨਹੀਂ ਹੋ ਸਕਦੀ, ਸਿਪਾਹੀ ਜਿਹੜੇ ਹੈਗੇ ਆ ਬਗਾਵਤ ਕਰਨ ਲਈ ਤਿਆਰ ਨਹੀਂ ਹਨ। ਤਾਂ ਫਿਰ ਉਹ ਖੁਦ ਅੰਦਰ ਗਿਆ ਫੌਜੀ ਵਰਦੀ ਪਾ ਕੇ। ਜਦੋਂ ਉਸਨੇ ਸੈਨਿਕਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਸੈਨਿਕਾਂ ਨੇ ਮਨ੍ਹਾ ਕਰ ਦਿੱਤਾ ਕਿ ਸਾਡੇ ਪਾਸ ਜਦੋਂ ਕੋਈ ਹਥਿਆਰ ਹੀ ਨਹੀਂ ਹੈ, ਸਾਰੇ ਹਥਿਆਰ ਬ੍ਰਿਟਿਸ਼ ਸਰਕਾਰ ਨੇ ਖੋਹ ਲਏ ਹਨ, ਤਾਂ ਫਿਰ ਅਸੀਂ ਨਿਹੱਥੇ ਕਿਵੇਂ ਵਿਦਰੋਹ ਕਰਾਂਗੇ? ਸੋ ਇਸ ਤਰ੍ਹਾਂ ਦੇ ਨਾਲ ਇਹ ਸਕੀਮ ਜਿਹੜੀ ਸੀਗੀ 19 ਫਰਵਰੀ 1915 ਨੂੰ ਛਾਉਣੀਆਂ ਦੇ ਵਿੱਚ ਬਗਾਵਤ ਕਰਨ ਦੀ, ਕਿਸੇ ਵੀ ਛਾਉਣੀ ਦੇ ਵਿੱਚ ਉੱਤਰੀ ਭਾਰਤ 'ਚ ਬਗਾਵਤ ਨਹੀਂ ਹੋਈ, ਇਹ ਸਾਰੀ ਧਰੀ ਧਰਾਈ ਰਹਿ ਗਈ। ਤੇ ਉਲਟਾ ਬ੍ਰਿਟਿਸ਼ ਸਰਕਾਰ ਨੇ ਇੰਨੀ ਜ਼ਿਆਦਾ ਸਖਤੀ ਕੀਤੀ, 19 ਫਰਵਰੀ 1915 ਨੂੰ ਲਾਹੌਰ ਦੇ ਵਿੱਚ ਕਿੰਨੇ ਹੀ ਗਦਰੀ ਜਿਹੜੇ ਹੈਗੇ ਆ ਗ੍ਰਿਫਤਾਰ ਕਰ ਲਏ ਗਏ। ਉਸ ਤੋਂ ਬਾਅਦ ਲਗਾਤਾਰ ਜਿਹੜੀ ਹੈਗੀ ਆ ਗ੍ਰਿਫਤਾਰੀਆਂ ਗਦਰੀਆਂ ਦੀਆਂ ਹੁੰਦੀਆਂ ਰਹੀਆਂ ਤੇ ਬਹੁਤ ਵੱਡੀ ਸੰਖਿਆ ਦੇ ਵਿੱਚ ਗਦਰੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਕਰਤਾਰ ਸਿੰਘ ਸਰਾਭਾ ਵੀ ਤਕਰੀਬਨ 10-15 ਦਿਨਾਂ ਬਾਅਦ ਗ੍ਰਿਫਤਾਰ ਕਰ ਲਿਆ ਗਿਆ। ਉਸ ਤੋਂ ਬਾਅਦ ਇਹ ਲਹਿਰ ਜਿਹੜੀ ਸੀਗੀ ਗਰਮੀਆਂ ਤੱਕ ਪਹੁੰਚਦੇ ਪਹੁੰਚਦੇ 1915 ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਖਤਮ ਹੋ ਗਈ। ਸੋ ਇਸ ਤਰ੍ਹਾਂ ਦੇ ਨਾਲ ਗਦਰੀਆਂ ਦਾ ਇਹ ਸੁਪਨਾ ਕਿ ਦੇਸ਼ ਨੂੰ ਆਜ਼ਾਦ ਕਰਵਾ ਲਿਆ ਜਾਏਗਾ, 1915 ਦੇ ਵਿੱਚ ਉਹ ਚਕਨਾਚੂਰ ਹੋ ਗਿਆ। ਉਲਟਾ ਗ਼ਦਰੀਆਂ ਦੇ ਵਿਰੁੱਧ ਜੋ ਸਰਕਾਰ ਦੁਆਰਾ ਸਖਤੀ ਕੀਤੀ ਗਈ, ਉਹ ਕਹਾਣੀ ਵੀ ਲੂੰ ਕੰਡੇ ਖੜ੍ਹੇ ਕਰਨ ਵਾਲੀ ਹੈ। ਬਗੈਰ ਕਿਸੇ ਵੱਡੇ ਦੋਸ਼ ਤੋਂ ਸਿਰਫ ਵਿਦਰੋਹ ਦਾ ਦੋਸ਼ ਲਾ ਕੇ ਹੀ ਸੈਂਕੜੇ ਗਦਰੀ ਜਿਹੜੇ ਹੈਗੇ ਆ, ਜਾਂ ਤਾਂ ਉਹਨਾਂ ਨੂੰ ਮਾਰ ਦਿੱਤਾ ਗਿਆ ਜਾਂ ਉਹਨਾਂ ਨੂੰ ਲੰਮੀਆਂ ਸਜ਼ਾਵਾਂ ਦਿੱਤੀਆਂ ਗਈਆਂ ਤੇ ਕਿੰਨੇ ਹੀ ਗਦਰੀਆਂ ਨੂੰ ਫਾਂਸੀ ਦੀਆਂ ਸਜ਼ਾਵਾਂ ਦਿੱਤੀਆਂ ਗਈਆਂ। ਉਹਨਾਂ ਦੀਆਂ ਜਾਇਦਾਦਾਂ ਜਿਹੜੀਆਂ ਸੀਗੀਆਂ ਜ਼ਬਤ ਕਰ ਲਈਆਂ ਗਈਆਂ। ਇਸ ਦੌਰਾਨ ਜਿੰਨੇ ਯਾਤਰੀ ਬਾਹਰੋਂ ਆਏ ਸੀ, ਭਾਵੇਂ ਕਿ ਉਹ ਗਦਰੀ ਨਹੀਂ ਵੀ ਸਨ, ਉਹ ਜਿਹੜੇ ਪੈਸੇ ਲੈ ਕੇ ਆਏ ਸੀ, ਉਹਨਾਂ ਦਾ ਸਾਰਾ ਪੈਸਾ ਜਿਹੜਾ ਹੈਗਾ ਜ਼ਬਤ ਕਰ ਲਿਆ ਗਿਆ। ਹੁਣ ਇਹ ਗਦਰੀਆਂ ਵਿਰੁੱਧ ਕਿਹੜੇ-ਕਿਹੜੇ ਕੇਸ ਚੱਲੇ, ਕਿਹਨਾਂ-ਕਿਹਨਾਂ ਲੋਕਾਂ ਨੂੰ ਕਿਸ ਕਨਸਪੀਰੇਸੀ ਦੇ ਅਧੀਨ ਸਜ਼ਾਵਾਂ ਹੋਈਆਂ, ਇਹ ਹੁਣ ਤੁਹਾਨੂੰ ਅਸੀਂ ਅਗਲੇ ਵੀਡੀਓ ਦੇ ਵਿੱਚ ਦੱਸਾਂਗੇ। ਤੇ ਸਾਡੇ ਇਸ ਗਦਰ ਲਹਿਰ ਬਾਰੇ ਸਾਰੀ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਆਪ ਸਾਰੇ ਹੀ ਵੀਡੀਓ ਜਿਹੜੇ ਹੈਗੇ ਆ ਗਦਰ ਲਹਿਰ ਨਾਲ ਸੰਬੰਧਿਤ ਸੁਣਦੇ ਰਹੋ, ਤਾਂ ਕਿ ਤੁਹਾਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਿਹੜੀ ਜਾਣਕਾਰੀ ਹੈਗੀ ਆ ਉਹ ਮਿਲਦੀ ਰਹੇ। ਤੇ ਵਧੀਆ ਜਾਣਕਾਰੀ ਲੈਣ ਦੇ ਲਈ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਕਿ ਤੁਹਾਨੂੰ ਵਧੀਆ ਤੋਂ ਵਧੀਆ ਜਾਣਕਾਰੀ ਅਸੀਂ ਦਿੰਦੇ ਰਹੀਏ।